ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭੈਣਾਂ ਭਰਾਵਾਂ ਨੂੰ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਕਿ ਜਿਵੇਂ ਕਿ ਆਪਣਾ ਸਿੰਕ ਹੁੰਦਾ ਜੀ, ਤੇ ਜੇਕਰ ਇਹਦੇ ਵਿੱਚ ਤੁਸੀਂ ਪਾਊਡਰ ਪਾ ਦੋਗੇ, ਕੋਈ ਵੀ ਪਾਊਡਰ ਆਪਣੇ ਘਰ ਦੇ ਵਿੱਚ ਹੁੰਦਾ ਜਿਵੇਂ, ਤੇ ਕਈ ਵਾਰ ਐਕਸਪਾਇਰੀ ਪਾਊਡਰ ਪਿਆ ਹੁੰਦਾ ਆਪਣੇ, ਡੇਟ ਲੰਘੀ ਵੀ ਹੁੰਦੀ ਹੈਗੀ, ਤੇ ਆਪਾਂ ਵੇਸਟ ਇਹ ਹੁੰਦਾ ਆਪਣੇ ਪਾਊਡਰ, ਤੇ ਜਾਂ ਆਪਣੇ ਘਰ ਦੇ ਵਿੱਚ ਜਿਵੇਂ ਕੋਈ ਵੀ ਪਾਊਡਰ ਹੁੰਦਾਗਾ ਬੱਚਿਆਂ ਵਾਲਾ ਜਾਂ ਕੋਈ ਵੀ, ਤੇ ਤੁਸੀਂ ਵਰਤ ਸਕਦੇ ਹੋ ਜੀ ਇਸ ਵੀਡੀਓ ਦੇ ਵਿੱਚ। ਤੇ ਜਿਹੜਾ ਆਪਾਂ ਤਰੀਕਾ ਤੁਹਾਨੂੰ ਦੱਸਣ ਲੱਗੇ ਆਂਗੇ, ਤੇ ਬਹੁਤ ਹੀ ਕਮਾਲ ਦੀ ਵੀਡੀਓ ਹੈ ਜੀ ਇਹ, ਕਮਾਲ ਦਾ ਯੂਜ਼ਫੁਲ ਟ੍ਰਿਕਸ ਹੈ ਇਹ, ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਸਿੰਕ ਦੇ ਵਿੱਚ ਪਾਊਡਰ ਪਾਉਣ ਦਾ। ਤੇ ਤੁਹਾਨੂੰ ਵੀ ਇਹ ਵੀਡੀਓ ਬਹੁਤ ਜ਼ਿਆਦਾ ਵਧੀਆ ਲੱਗੂਗੀ ਜੀ, ਪਸੰਦ ਆਊਗੀ ਵੀਡੀਓ, ਤੇ ਤੁਸੀਂ ਵੀ ਸੋਚੋਗੇ ਕਾਸ਼ ਪਹਿਲਾਂ ਪਤਾ ਹੁੰਦਾ ਇਹ ਟ੍ਰਿਕ ਦਾ। ਤੇ ਹੁਣ ਆਪਾਂ ਕਿਉਂ ਪਾਵਾਂਗੇ ਜੀ ਇਹਦੇ ਵਿੱਚ ਪਾਊਡਰ ਸਿੰਕ ਦੇ ਵਿੱਚ, ਉਹ ਵੀ ਤੁਹਾਨੂੰ ਦੱਸਣ ਲੱਗੇ ਆ। ਤੇ ਚਲੋ ਜੀ ਹੁਣ ਆਪਾਂ ਕਰਦੇ ਵੀਡੀਓ ਸਟਾਰਟ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਇੱਥੇ ਆਪਾਂ ਜਿਵੇਂ ਹੁਣ ਆਪਾਂ ਰਾਤ ਨੂੰ ਬਰਤਨ ਧੋ ਦਿੰਨੇ ਆ ਜੀ ਸਿੰਕ ਦੇ ਵਿੱਚ, ਤੇ ਸਾਰੀ ਰਾਤ ਆਪਣਾ ਸਿੰਕ ਇਦਾਂ ਹੀ ਪਿਆ ਰਹਿੰਦਾ ਖਾਲੀ ਮਤਲਬ। ਤੇ ਜਦੋਂ ਇਹ ਖਾਲੀ ਪਿਆ ਰਹਿੰਦਾ ਤੇ ਇਹਦੇ ਵਿੱਚੋਂ ਜਿਵੇਂ ਇਹ ਸਿੰਕ ਵਾਲਾ ਇਹ ਜਿੱਥੋਂ ਪਾਈਪ ਹੁਣ ਲੱਗੀ ਹੁੰਦੀ ਹੈਗੀ, ਤੇ ਇਹਦੇ ਵਿੱਚ ਇਹ ਹੋਲ ਹੈਗੇ ਆ ਜਿਹੜੇ, ਤੇ ਇਹਨਾਂ ਦੇ ਵਿੱਚੋਂ ਬਹੁਤ ਜ਼ਿਆਦਾ ਕਈ ਵਾਰ ਤਾਂ ਕਾਕਰੋਚ ਵਗੈਰਾ ਆ ਜਾਂਦੇ ਹੈਗੇ। ਕਈ ਕਈ ਘਰਾਂ ਦੇ ਵਿੱਚ ਇਹ ਦਿੱਕਤ ਆਉਂਦੀ ਹੈ ਜੀ, ਤੇ ਕਾਕਰੋਚ ਨਿਕਲੇ ਆਉਂਦੇ ਸਿੰਕ ਦੇ ਵਿੱਚ ਦੀ, ਤੇ ਜਾਂ ਜਿਵੇਂ ਹੋਰ ਜੀਵਾ ਜੰਤੀ ਹੁੰਦੇ ਹੈਗੇ ਛੋਟੇ ਛੋਟੇ ਕੀੜੇ ਮਕੌੜੇ, ਤੇ ਉਹ ਵੀ ਨਿਕਲ ਆਉਂਦੇ ਆ ਜੀ ਇਹਦੇ ਵਿੱਚ ਦੀ, ਤੇ ਜੋ ਕਿ ਆਪਣੇ ਰਸੋਈ ਨੂੰ ਬਹੁਤ ਜ਼ਿਆਦਾ ਗੰਦਾ ਕਰਦੇ ਹੈਗੇ। ਤੇ ਇਹਨਾਂ ਨਾਲ ਬਹੁਤ ਜ਼ਿਆਦਾ ਗੰਦਗੀ ਫੈਲਦੀ ਹੈ ਜਦੋਂ ਇਹ ਪਾਈਪ ਦੇ ਵਿੱਚੋਂ ਨਿਕਲ ਕੇ ਆਉਂਦੇ ਹੈਗੇ, ਤੇ ਪਾਈਪ ਦੇ ਵਿੱਚੋਂ ਬਦਬੂ ਵੀ ਆਉਂਦੀ ਹੈ ਜੀ। ਤੇ ਅੱਜ ਆਪਾਂ ਤਾਂ ਹੀ ਇਹ ਵੀਡੀਓ ਲੈ ਕੇ ਆਏ ਹਾਂ ਕਿ ਤੇ ਸਾਰੀਆਂ ਭੈਣਾਂ ਇਹ ਟ੍ਰਿਕ ਜ਼ਰੂਰ ਵਰਤਣ ਜੀ, ਬਹੁਤ ਜ਼ਿਆਦਾ ਕਮਾਲ ਦੀ ਟ੍ਰਿਕ ਹੈ ਇਹ। ਤੇ ਤੁਸੀਂ ਵੀ ਇਹ ਪਾਊਡਰ ਪਾਉਣ ਦਾ ਜਾਦੂ ਜ਼ਰੂਰ ਦੇਖੋ ਜੀ। ਤੇ ਹੁਣ ਆਪਾਂ ਇਹ ਜਿਵੇਂ ਪਾਊਡਰ ਪਾਉਣ ਲੱਗਿਆਂਗੇ ਸਿੰਕ ਦੇ ਵਿੱਚ, ਤੇ ਇਸ ਤਰੀਕੇ ਨਾਲ ਤੁਸੀਂ ਪਾਊਡਰ ਪਾ ਲੈਣਾ। ਇਹ ਵੇਖੋ, ਇਸ ਤਰੀਕੇ ਨਾਲ ਤੁਸੀਂ ਆਸੇ-ਪਾਸੇ ਵੀ ਇਹਦੇ ਛਿੜਕ ਦੇਣਾ ਇਸ ਤਰੀਕੇ ਨਾਲ ਜੀ ਪਾਊਡਰ। ਤੇ ਜਿਵੇਂ ਕਿ ਹੁਣ ਇਹ ਆਪਾਂ ਪਾਊਡਰ ਪਾ ਲਿਆ ਜੀ ਸਿੰਕ ਦੇ ਵਿੱਚ, ਤੇ ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ, ਤੇ ਨਾ ਤਾਂ ਆਪਣੇ ਸਿੰਕ ਦੇ ਵਿੱਚੋਂ ਇਹ ਗੰਦੀ ਸਮੈਲ ਆਊਗੀ, ਤੇ ਨਾ ਹੀ ਕੋਈ ਵੀ ਜੀਵਾ ਜੰਤੀ ਕੀੜੇ ਮਕੌੜੇ ਵਿੱਚੋਂ ਨਿਕਲਣਗੇ, ਤੇ ਕਾਕਰੋਚ ਵਗੈਰਾ ਕਈ ਘਰਾਂ ਦੇ ਵਿੱਚ ਨਿਕਲਦੇ ਹੈਗੇ, ਉਹ ਵੀ ਪ੍ਰੋਬਲਮ ਹੱਲ ਹੋ ਜੂਗੀ ਇਹ। ਤੇ ਭੈਣਾਂ ਇਹ ਵੀਡੀਓ ਜ਼ਰੂਰ ਵੇਖਣ ਜੀ, ਤੇ ਇਹ ਤਰੀਕਾ ਜ਼ਰੂਰ ਵਰਤਣ। ਤੇ ਹੁਣ ਆਪਾਂ ਇਹ ਲੈ ਲਈ ਇੱਥੇ ਹਲਦੀ ਜੀ, ਤੇ ਜਿਵੇਂ ਇਹਨਾਂ ਦੋਨਾਂ ਚੀਜ਼ਾਂ ਦੀ ਸਮੈਲ ਬਹੁਤ ਜ਼ਿਆਦਾ ਸਟਰੋਂਗ ਹੋ ਜੂਗੀ ਇਹ ਇਸ ਤਰੀਕੇ ਨਾਲ, ਤੇ ਕੋਈ ਵੀ ਜੀਵਾ ਜੰਤੂ ਇੱਥੋਂ ਨਹੀਂ ਨਿਕਲੂਗਾ, ਤੇ ਨਾ ਹੀ ਗੰਦੀ ਸਮੈਲ ਆਊਗੀ ਰਸੋਈ ਦੇ ਵਿੱਚੋਂ, ਸਿੰਕ ਦੇ ਵਿੱਚੋਂ। ਪਾਈਪ ਜਿਵੇਂ ਬਹੁਤ ਜ਼ਿਆਦਾ ਗੰਦੀ ਹੋ ਜਾਂਦੀ, ਜਿਵੇਂ ਆਪਾਂ ਬਰਤਨ ਸਾਫ਼ ਕਰਦੇ ਰਹਿੰਦੇ ਆ ਤਾਂ ਸਾਰੀ ਗੰਦਗੀ ਵਿੱਚ ਦੀ ਜਮ੍ਹਾਂ ਹੋ ਜਾਂਦੀ ਪਾਈਪ ਦੇ। ਤੇ ਆਹ ਤਰੀਕਾ ਵਰਤ ਲਿਓ ਜੀ, ਤੇ ਤੁਹਾਨੂੰ ਬਹੁਤ ਵਧੀਆ ਲੱਗੂਗਾ ਇਹ ਤਰੀਕਾ। ਤੇ ਵੀਡੀਓ ਆਪਣੀ ਇੰਨੀ ਸੀ ਜੀ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਾਂਗੇ ਜੀ ਕਿਸੇ ਹੋਰ ਵੀਡੀਓ ਨਾਲ।